ਸਤਿ ਸ਼੍ਰੀ ਅਕਾਲ ਜੀ, ਮੈਂ ਨਰਾਇਣ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। Sidhi Gal ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅਜੇ ਤਰਨਤਾਰਨ ਦੀ ਚੋਣ ਹੋ ਕੇ ਹਟੀ ਸੀ ਤੇ ਨਾਲ ਹੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਬਿਗਲ ਵੱਜ ਗਿਆ। ਹੁਣ ਇਹ ਚੋਣਾਂ ਚੌਦਾਂ ਦਸੰਬਰ ਨੂੰ ਇਹਨਾਂ ਦੀਆਂ ਵੋਟਾਂ ਪੈਣਗੀਆਂ। ਇਸ ਦਾ ਐਲਾਨ ਪੰਜਾਬ ਚੋਣ ਕਮਿਸ਼ਨ ਕਮਲ ਚੌਧਰੀ ਜੀ ਵੱਲੋਂ ਐਲਾਨ ਕਰ ਦਿੱਤਾ ਗਿਆ। ਸੋ ਜੇ ਮੈਂ ਇਸ ਪ੍ਰੋਗਰਾਮ ਦੀ ਗੱਲ ਕਰਾਂ ਕਿ ਇਹ ਚੋਣਾਂ ਪੰਜਾਬ ਦੇ ਇੱਕ ਤੋਂ ਲੈ ਕੇ ਚਾਰ ਦਸੰਬਰ ਤੱਕ ਭਰੀਆਂ ਜਾਣਗੀਆਂ ਇਹਦੀਆਂ ਨਾਮਜ਼ਦਗੀਆਂ। ਪੰਜਾਹ ਪਰਸੈਂਟ ਸੀਟਾਂ ਜਿਹੜੀਆਂ ਨੇ ਉਹ ਔਰਤਾਂ ਵਾਸਤੇ ਰਾਖਵੀਆਂ ਰੱਖ ਦਿੱਤੀਆਂ ਗਈਆਂ ਨੇ। ਉੱਨੀ ਹਜ਼ਾਰ ਇੱਕ ਸੌ ਇਕਿਆਸੀ ਤੋਂ ਵੱਧ ਜਿਹੜੇ ਨੇ ਉਹ ਪੋਲਿੰਗ ਸਟੇਸ਼ਨ ਜਿਹੜੇ ਆ ਉਹ ਬਣਾਏ ਗਏ ਨੇ। ਤੇਈ ਜ਼ਿਲ੍ਹਾ ਪ੍ਰੀਸ਼ਦ ਨੇ ਤੇ ਇੱਕ ਸੌ ਚੁਰੰਜਾ ਬਲਾਕ ਸੰਮਤੀਆਂ ਨੇ ਜਿਨ੍ਹਾਂ ਦੀਆਂ ਵੋਟਾਂ ਪੈਣੀਆਂ ਨੇ। ਇਹ ਵੋਟਾਂ ਬੈਲਟ ਪੇਪਰ ਨਾਲ ਜਿਹੜੀ ਆ VOTING ਉਹ ਕੀਤੀ ਜਾਏਗੀ। ਸੋ ਜੇ ਗੱਲ ਕਰੀਏ ਵੀ ਫੀਸ ਦੀ ਤੇ ਬਲਾਕ ਸੰਮਤੀ ਦੀ ਜਿਹੜੀ ਨਾਮਜ਼ਦਗੀ ਕਿਸੇ ਨੇ ਭਰਨੀ ਆ ਤਾਂ ਕੈਂਡੀਡੇਟ ਦੀ ਦੋ ਸੌ ਰੁਪਿਆ ਫੀਸ ਹੋਏਗੀ ਤੇ ਜੇ ਕਿਸੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਦੇ ਤੌਰ ਤੇ ਕਾਗਜ਼ ਦਾਖਲ ਕਰਨੇ ਨੇ ਉਹਨਾਂ ਦੀ ਚਾਰ ਸੌ ਰੁਪਿਆ ਜਿਹੜੀ ਆ ਉਹ ਫੀਸ ਹੋਏਗੀ। ਹੁਣ ਇਹਦੇ ਨਾਲ ਦੇ ਨਾਲ ਹੀ ਚੋਣ ਜਾਬਤਾ ਜਿਹੜਾ ਪੰਜਾਬ ਸਾਰੇ ਦੇ ਵਿੱਚ ਹੀ ਆ ਉਹ ਲਾਗੂ ਕਰ ਦਿੱਤਾ ਗਿਆ। ਸੋ ਜਿਵੇਂ ਗੱਲ ਤੋਰਦੇ ਹਾਂ ਅੱਗੇ, ਅੱਜ ਗੱਲ ਕਰਾਂਗੇ ਸਾਡੇ Deptymairmunicipalcorporationmohali ਤੇ ਸੀਨੀਅਰ ਕਾਂਗਰਸ ਆਗੂ ਸਰਦਾਰ ਕੁਲਜੀਤ ਸਿੰਘ ਬੇਦੀ ਹੋਣਾ ਨਾਲ। ਸੋ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਫਿਰ ਅੱਗੇ ਗੱਲ ਤੋਰਦੇ ਹਾਂ। ਬੇਦੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਸਾਰੇ।
ਅਹ ਬੇਦੀ ਸਾਹਿਬ, ਜਿਵੇਂ ਅਹ, ਤੁਹਾਨੂੰ ਪਤਾ ਹੀ ਕਿ ਪੰਜਾਬ ਦੇ ਹਾਲਾਤ ਇਸ ਢੰਗ ਦੇ ਨੇ, ਚੋਣਾਂ ਦਾ ਜਿਹੜਾ ਉਹ ਬਿਗਲ ਵੱਜ ਚੁੱਕਾ, ਜਿਹੜੀਆਂ ਅਹ, ਆਪਣੀਆਂ ਹੈਗੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਤੇ ਇਸ ਚੋਣਾਂ ਨੂੰ ਲੜਨ ਵਾਸਤੇ ਜੇ ਮੈਂ ਗੱਲ ਅੱਗੇ ਤੋਰਾਂ ਕਿ ਕਾਂਗਰਸ ਨੇ ਕਿਹੜੀ ਇਹੋ ਜਿਹੀ ਸਟੱਡੀ ਕੋਈ ਬਣਾਈ ਆ, ਮਤਲਬ ਸਟ੍ਰੈਟਜੀ ਬਣਾਈ ਹੈ ਜਿਹਦੇ ਨਾਲ ਇਹਨਾਂ ਚੋਣਾਂ 'ਚ ਖੁੱਲ੍ਹ ਕੇ ਜਿਹੜਾ ਇਸ ਸੱਤਾਧਾਰੀ ਜਾਂ ਹੋਰ ਪਾਰਟੀਆਂ ਦਾ ਜਿਹੜਾ ਉਹ ਉਹਦੇ ਮੁਕਾਬਲਾ ਕੀਤਾ ਜਾ ਸਕੇ?
ਦੇਖੋ, ਇਹ ਚੋਣਾਂ ਨਿਰੋਲ ਪੇਂਡੂ ਚੋਣਾਂ ਹੁੰਦੀਆਂ ਨੇ ਔਰ ਛੋਟੇ ਇਹਨਾਂ ਨੇ ਪਹਿਲੀ ਜਦੋਂ ਨਵੇਂ ਇਹਨਾਂ ਨੇ ਸਾਰੇ ਹਲਕਾਬੰਦੀ ਕੀਤੀ ਆ, ਉਹਦੇ 'ਚ ਵੀ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਤਰੁੱਟੀਆਂ ਛੱਡ ਕੇ ਆਪਣੇ ਹਿਸਾਬ ਨਾਲ ਇਹਨਾਂ ਨੇ ਕੁਛ ਜੋ ਕਨੈਕਟੀਵਿਟੀ ਦੀ ਥਾਂ ਤੇ ਇਹਨਾਂ ਨੇ ਅੱਜ ਜਿੱਥੇ ਇਹਨਾਂ ਸੂਟ ਕਰਦਾ ਉਸ ਹਿਸਾਬ ਨਾਲ ਪਹਿਲਾਂ ਇਹਨਾਂ ਨੇ ਜਿਹੜੀ ਇਹਦੀ ਜ਼ੋਨਬੰਦੀ ਉਹ ਕੀਤੀ ਆ।
ਜੀ। ਜੀ।
ਪਰ ਕਾਂਗਰਸ ਪਾਰਟੀ ਜਿਹੜੀ ਆ ਬੜੀ ਮਜ਼ਬੂਤੀ ਨਾਲ ਚੋਣਾਂ ਲੜਨ ਜਾ ਰਹੀ ਆ ਔਰ ਆਸ ਆ ਮੈਨੂੰ ਕਿ ਪੰਜਾਬ ਦੇ ਲੋਕ ਜਿਹੜੇ ਨੇ, ਕਿਉਂਕਿ ਇਹ ਸਰਕਾਰ ਨਿਰੀ ਇਸ਼ਤਿਹਾਰਾਂ ਦੀ ਸਰਕਾਰ ਆ, ਝੂਠ ਦੀ ਸਰਕਾਰ ਆ, ਔਰ ਇਸ ਇਲੈਕਸ਼ਨ ਵਿੱਚ ਲੋਕਾਂ ਨੇ ਇਹਨਾਂ ਦਾ ਜਿਹੜਾ ਖੁੱਲ੍ਹਾ ਵਿਰੋਧ ਜਿਹੜਾ ਲੋਕਾਂ ਨੇ ਕਰਨਾ, ਕਿਉਂਕਿ ਖਾਸ ਕਰਕੇ ਜਿਹੜੇ ਬਾਰਡਰ ਡਿਸਟ੍ਰਿਕਟ ਜਿੱਥੇ ਹੜ੍ਹ ਆਏ ਸਨ, ਉੱਥੇ ਇਸ ਸਰਕਾਰ ਨੇ ਕਿਸੇ ਦੀ ਬਾਂਹ ਨਹੀਂ ਫੜੀ, ਭਾਵੇਂ ਉਹ ਗੁਰਦਾਸਪੁਰ ਸੀ, ਭਾਵੇਂ ਉਹ ਅੰਮ੍ਰਿਤਸਰ ਅਜਨਾਲਾ ਰਮਦਾਸ ਸੀ, ਔਰ ਭਾਵੇਂ ਫਿਰੋਜ਼ਪੁਰ ਦਾ ਕੋਈ ਏਰੀਆ ਸੀ, ਜਿਹੜਾ ਲੋਕਾਂ ਦਾ ਨੁਕਸਾਨ ਹੋਇਆ।
ਜੀ।
ਔਰ ਇਹ ਸਰਕਾਰ ਜਿੱਦਾਂ ਦਿੱਲੀ ਵਾਲਿਆਂ ਨਾਲ ਮਿਲ ਕੇ ਮੈਚ ਖੇਡਦੀ ਪਈ ਆ, ਜਿਸ ਤਰ੍ਹਾਂ ਨਾਲ ਪੰਜਾਬ ਯੂਨੀਵਰਸਿਟੀ ਦਾ ਮਸਲਾ ਆਇਆ, ਚੰਡੀਗੜ੍ਹ ਦਾ ਮਸਲਾ ਆਇਆ, ਉਹਦੇ ਉੱਤੇ ਵੀ ਕੋਈ ਇਹ ਜਿਹੜਾ ਵਾ ਬਹੁਤ ਸਖਤ ਸਟੈਂਡ ਜਿਹੜੀ ਆ ਨਹੀਂ ਲੈ ਸਕੀ।
ਜੀ। ਜੀ।
ਉਹ ਸਾਰੀਆਂ ਦਾ ਗੁੱਸਾ ਪੰਜਾਬ ਦੇ ਲੋਕਾਂ ਨੂੰ ਆ, ਕਿਉਂਕਿ ਪੰਜਾਬ ਦੇ ਲੋਕ ਬੜੇ ਸੂਝਵਾਨ ਨੇ ਔਰ ਕਾਂਗਰਸ ਪਾਰਟੀ ਇਹਨਾਂ ਪਿੰਡਾਂ 'ਚ, ਕਿਉਂਕਿ ਇਹ ਬਿ- ਬਿਲਕੁਲ ਇੱਕ ਹਾਲੇ ਕਿ ਪੇਂਡੂ ਪੱਧਰ ਦੀ ਚੋਣ ਹੁੰਦੀ ਆ, ਆਪਣੇ ਸਰਪੰਚ ਪੱਧਰ ਦੇ ਚੋਣ ਲੈਵਲ ਦੀ ਚੋਣ ਹੁੰਦੀ ਆ, ਦੋ ਤੋਂ ਤਿੰਨ ਤਿੰਨ ਪਿੰਡਾਂ ਦਾ ਬਲਾਕ ਹੁੰਦਾ, ਪਰ ਫਿਰ ਵੀ ਕਾਂਗਰਸ ਪਾਰਟੀ ਮਜ਼ਬੂਤੀ ਨਾਲ ਚੋਣਾਂ ਲੜੇਗੀ ਔਰ ਜਿੱਤੇਗੀ।
ਜੀ। ਸਰ ਨਿੰਬੇ ਸਾਹਿਬ, ਜੇ ਮੈਂ ਕਾਂਗਰਸ ਦੀ ਗੱਲ ਕਰਦਾ ਤੇ ਪਿਛਲੀਆਂ ਜਿਹੜੀਆਂ ਸਾਡੀਆਂ ਕੁਝ ਜਿਮਨੀ ਚੋਣਾਂ ਹੋਈਆਂ, ਜਿਵੇਂ ਲੁਧਿਆਣਾ ਦੀ ਜਿਮਨੀ ਚੋਣ ਹੋਈ ਜਾਂ ਇਹ ਤਰਨ ਤਾਰਨ ਦੀ ਹੋਈ, ਤੇ ਲੋਕਾਂ ਦਾ ਇਹ ਮੰਨਣਾ ਹੈ ਵੀ ਕਾਂਗਰਸ ਮਜ਼ਬੂਤ ਹੋਣ ਦੇ ਬਾਵਜੂਦ ਵੀ ਆਪਸੀ ਫੁੱਟ ਕਾਰਨ ਜਿਹੜੀ ਆ ਉਹ ਜਿਹੜੀ ਜਿੱਤ ਪ੍ਰਾਪਤ ਨਹੀਂ ਕਰ ਸਕੀ। ਕੀ ਕਾਂਗਰਸ ਦੀ ਜਿਹੜੀ ਫੁੱਟ ਹੈ ਉਹ ਅਜੇ ਵੀ ਇਸੇ ਤਰ੍ਹਾਂ ਕਿ ਜਾਂ ਇਸ ਕਾਂਗਰਸ ਦੀ ਫੁੱਟ 'ਚ ਕੋਈ ਨਾ ਕੋਈ ਸੁਧਾਰ ਹੋਣ ਦੇ ਜਿਹੜੇ ਉਹ ਉਹ ਸੰਭਵ ਦਿਸਦਾ ਕਿ ਕਾਂਗਰਸ ਜੇ ਮਜ਼ਬੂਤ ਹੋ ਸਕਦੀ ਹੈ ਤਾਂ ਉਹ ਸਿਰਫ ਫੁੱਟ ਤੋਂ ਬਿਨਾਂ ਹੋ ਸਕਦੀ ਹੈ? ਤੇ ਇਹਦੇ ਪਿੱਛੇ ਕਈ ਕਾਂਗਰਸ ਦਾ ਜਿਹੜਾ ਥੱਲੇ ਸਾਡਾ ਜਿਹੜਾ ਮਾਸ ਬੇਸ ਹੈ ਉਹ ਬਹੁਤ ਚਿੰਤਾਤੁਰ ਹੈ। ਇਹਦੇ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ ਜਿਹਦੇ ਨਾਲ ਸਾਡੀ ਜਿਹੜੀ ਉੱਪਰਲੀ ਹਾਈ ਕਮਾਂਡ ਹੈ ਉਹ ਕੋਈ ਇਹੋ ਜਿਹੇ ਐਕਸ਼ਨ ਕਰੇ? ਜੀ।
ਦੇਖੋ, ਇਹ ਹਾਈ ਕਮਾਂਡ ਨੂੰ ਸਾਰਾ ਚੀਜ਼ ਨੌਲੇਜ ਆ ਔਰ ਸਾਰੇ ਲੀਡਰ ਸਾਹਿਬਾਨ ਨੂੰ ਵੀ ਇਸ ਗੱਲ ਦੀ ਸਮਝ ਆ ਕਿ ਜੇ ਅਸੀਂ ਇਕੱਠੇ ਨਾ ਹੋਏ ਤੇ ਨੁਕਸਾਨ ਹੋਏਗਾ, ਵਰਕਰਾਂ ਦਾ ਬਹੁਤ ਵੱਡਾ ਪ੍ਰੈਸ਼ਰ। ਅੱਜ ਸਾਰੀ ਹਾਈ ਲਗਭਗ ਸਾਰੇ ਕਾਂਗਰਸੀ ਇਕੱਠੇ ਨੇ। ਹੁਣ ਤਰਨ ਤਾਰਨ ਦੀਆਂ ਚੋਣਾਂ ਵਿੱਚ ਸਾਰੀ ਕਾਂਗਰਸ ਇੱਕ ਮੁਸ਼ਕਲ ਨਾਲ ਉੱਥੇ ਲੜੀ ਆ, ਪਰ ਕਿਉਂਕਿ ਬਾਈ ਇਲੈਕਸ਼ਨ ਜਿਹੜੀ ਹੁੰਦੀ ਆ ਹਮੇਸ਼ਾ ਸਰਕਾਰਾਂ ਦੀ ਹੁੰਦੀ ਆ, ਸਰਕਾਰਾਂ ਧੱਕਾ ਕਰਦੀਆਂ ਨੇ।
ਜੀ।
ਖਾਸ ਕਰ ਤਰਨਤਾਰਨ ਦੀ ਜਿਹੜੀ ਚੋਣ ਸੀਗੀ, ਉੱਥੇ ਕਦੀ ਕਾਂਗਰਸ ਪਾਰਟੀ ਮਜ਼ਬੂਤ ਰਹੀ ਨਹੀਂ। ਪੰਜਾਹ ਸਾਲਾਂ 'ਚ ਉਹਨਾਂ ਨੇ ਇੱਕੋ ਵਾਰੀ ਸਾਡੇ ਸ੍ਰੀ ਅਗਨੀਹੋਤਰੀ ਜੀ ਜਿਹੜੇ ਆ ਸਵਰਗਵਾਸੀ ਉਹ ਜਿੱਤੇ ਹਨ, ਲੇਕਿਨ ਉਹ ਪੰਥਕ ਸੀਟ ਆ, ਉਸ ਸੀਟ ਦਾ ਜਿਹੜਾ ਵਾ ਢਾਂਚਾ ਇਸ ਤਰ੍ਹਾਂ ਦਾ ਵਾ ਕਿ ਉੱਥੇ ਕਾਂਗਰਸ ਬਹੁਤੀ ਮਜ਼ਬੂਤ ਨਹੀਂ ਹੈਗੀ, ਨੋ ਪੇਂਡੂ ਹਲਕਾ ਵਾ।
ਔਰ ਇਸ ਵਾਰ ਵੀ ਉੱਥੇ ਕਾਂਗਰਸ ਪਾਰਟੀ ਨੇ ਬੜਾ ਇਕਜੁੱਟਤਾ ਨਾਲ ਜਿਹੜਾ ਵਾ ਉਹ ਲੜਾਈ ਲੜੀ ਆ।
ਜੀ।
ਔਰ ਪਰ ਕਿਉਂਕਿ ਸਰਕਾਰਾਂ ਸਨ ਔਰ ਉੱਥੇ ਜਿਹੜਾ ਕੋਈ ਗੈਂਗਸਟਰਾਂ ਦਾ ਬਹੁਤ ਵੱਡਾ ਇੱਕ ਗਰੁੱਪ ਸੀਗਾ, ਧਮਕੀਆਂ ਸੀ ਉੱਥੇ, ਤਿੰਨਾਂ ਸੈਂਟਰ ਗਵਰਨਮੈਂਟ ਦੀ ਧਮਕੀ ਸੀ, ਪੰਜਾਬ ਸਰਕਾਰ ਦੀ ਧਮਕੀ ਸੀ, ਗੈਂਗਸਟਰਾਂ ਦੀਆਂ ਧਮਕੀਆਂ ਸੀ, ਔਰ ਉੱਥੇ ਕਾਂਗਰਸ ਪਾਰਟੀ ਨੇ ਮਜ਼ਬੂਤੀ ਨਾਲ ਜਿਹੜੀ ਲੜਾਈ ਜਿਹੜੀ ਹੈ ਮੈਂ ਸਮਝਦਾ ਲੜੀ ਆ ਔਰ ਇਕਜੁੱਟਤਾ ਨਾਲ ਲੜੀ ਆ। ਰਿਜ਼ਲਟ ਭਾਵੇਂ ਕੁਝ ਆਏ ਹੋਣ, ਲੇਕਿਨ ਕਾਂਗਰਸ ਪਾਰਟੀ ਉੱਥੇ ਇਕੱਠੀ ਹੋ ਕੇ ਲੜੀ ਆ। ਆਉਣ ਵਾਲੀਆਂ ਚੋਣਾਂ ਸਾਰੀਆਂ ਜਿਹੜੀਆਂ ਨੇ ਉਹ ਤੁਸੀਂ ਦੇਖੋਗੇ ਵੀ ਇਕੱਠੇ ਲੜਨਗੀਆਂ। ਬਾਕੀ ਜਿਹੜੀ ਰੌਲਾ ਜਿਹੜਾ ਫੁੱਟ ਦਾ ਉਹ ਮੀਡੀਆ 'ਚ ਜ਼ਿਆਦਾ, ਲੀਡਰਸ਼ਿਪ 'ਚ ਘੱਟ ਆ।
ਜੀ
ਉਹ ਮੀਡੀਆ ਵਾਲੇ ਕੋਈ ਉਹਨੂੰ ਕੋਈ ਆਪੋਜੀਸ਼ਨ ਪਾਰਟੀਆਂ ਇਹ ਨੈਰੇਟਿਵ ਸੈੱਟ ਕਰਨੀਆਂ ਚਾਹੁੰਦੀਆਂ ਨੇ ਵੀ ਕਾਂਗਰਸ ਪਾਰਟੀ ਦਾ ਫੁੱਟ ਆ, ਉਹਦੇ ਕਰਕੇ ਇਹਨਾਂ ਦਾ ਕੁਝ ਨਹੀਂ ਬਣਨਾ। ਉਸ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਮੈਂ ਸਮਝਦਾ ਵੀ ਜਿਹੜੇ ਏਜੰਸੀਆਂ ਨੇ ਜਾਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੀਆਂ ਫੇਕ ਆਈਡੀਆਂ ਆਈਡੀਆਂ ਤੋਂ ਇਹ ਚੀਜ਼ ਨੂੰ ਜਿਹੜੀ ਆ ਉਹ ਪ੍ਰਮੋਟ ਕੀਤਾ ਜਾਂਦਾ, ਉਹਦੇ ਕਰਕੇ ਲੋਕਾਂ 'ਚ ਭੰਬਲਭੂਸਾ ਜ਼ਰੂਰ ਪੈਂਦਾ। ਲੇਕਿਨ ਕਾਂਗਰਸ ਪਾਰਟੀ ਇਕਜੁੱਟ ਆ ਔਰ ਇਕੱਠੇ ਹੋ ਕੇ ਹੀ ਇਹ ਲੜਾਈ ਜਿਹੜੀ ਆ ਸਤਾਈ ਦੀ ਜਿਹੜੀ ਆ ਲੜਾਂਗੇ, ਕਿਉਂਕਿ ਇਹ ਸਿਰਫ ਲੀਡਰਾਂ ਵਾਸਤੇ ਨਹੀਂ, ਪੰਜਾਬ ਦੀ ਲੜਾਈ ਆ।
ਜੀ
ਪੰਜਾਬ ਦੇ ਇਸ ਵੇਲੇ ਬਹੁਤ ਗੰਭੀਰ ਆਰਥਿਕ ਸੰਕਟ 'ਚ ਆ ਪੰਜਾਬ, ਬਹੁਤ ਇਸ ਵੇਲੇ ਸਿਆਸੀ ਸੰਕਟ 'ਚ ਆ, ਔਰ ਪੰਜਾਬ ਇਸ ਵੇਲੇ ਲਾਅ ਆਰਡਰ ਦੀ ਜੋ ਹਾਲਾਤ ਨੇ, ਦਹਿਸ਼ਤ ਦੇ ਵਿੱਚ ਆ ਪੰਜਾਬ।
ਜੀ।
ਉਹ ਹਮੇਸ਼ਾ ਕਾਂਗਰਸ ਪਾਰਟੀ ਨੇ ਉਹਦੀ ਅਗਵਾਈ ਕੀਤੀ ਆ ਔਰ ਕਾਂਗਰਸ ਪਾਰਟੀ ਇਸ ਪੰਜਾਬ ਨੂੰ ਮੁੜ ਲੀਹਾਂ ਤੇ ਲਿਆਉਣ ਵਾਸਤੇ, ਪੰਜਾਬੀ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ 'ਚ ਅਮਨ ਸ਼ਾਂਤੀ ਵਾਸਤੇ, ਪੰਜਾਬ 'ਚ ਭਾਈਚਾਰਕ ਸਾਂਝ ਵਾਸਤੇ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ ਔਰ ਲੋਕ ਉਹਦੇ ਨਾਲ ਖੜੇ ਨੇ, ਲੋਕ ਉਹਨੂੰ ਪਿਆਰ ਕਰਦੇ ਨੇ। ਇਸ ਚੋਣਾਂ ਵਿੱਚ ਇਕੱਠੇ ਹੋ ਕੇ ਸਰਕਾਰ ਬਣਾਵੇ।
ਤੇ ਜਿਸ ਢੰਗ ਨਾਲ ਤੁਸੀਂ ਤਰਨਤਾਰਨ ਦੀ ਗੱਲ ਕੀਤੀ ਆ, ਤਰਨਤਾਰਨ ਦੇ ਵਿੱਚ ਜਦੋਂ ਇਲੈਕਸ਼ਨ ਚੱਲ ਰਹੀ ਸੀ ਉਸ ਵੇਲੇ ਸਾਡੇ ਜਿਹੜੇ ਪ੍ਰਦੇਸ਼ ਦੇ ਪ੍ਰਧਾਨ ਰਾਜਾ ਵੜਿੰਗ ਹੈ, ਉਹਨਾਂ ਵੱਲੋਂ ਮਤਲਬ ਇਸ ਢੰਗ ਦਾ ਜਿਹੜਾ ਬਿਆਨ ਦੇ ਦੇਣਾ, ਜਿਹੜਾ ਕਿ ਸਾਹਿਬ ਬੂਟਾ ਸਿੰਘ ਦੇ ਜਾਂ ਗਿਆਨੀ ਜੈਲ ਸਿੰਘ ਦੇ ਜਾਂ ਉਹਨਾਂ ਦਲਿਤ ਵਰਗ ਦੇ ਜਿਹੜੇ ਸਾਡੇ ਸੀਨੀਅਰ ਮੋਸਟ ਜਿਹੜੇ ਆਗੂ ਸੀ, ਜਿਨ੍ਹਾਂ ਕਰਕੇ ਕਾਂਗਰਸ ਜਿਹੜੀ ਆ ਉਹ ਥੰਮ ਦੇ ਤੌਰ ਤੇ ਖੜੀ ਰਹੀ, ਤੇ ਉਸ ਵੇਲੇ ਵਾਦ ਵਿਵਾਦ ਚ ਆਇਆ। ਉਹ ਕਹਿੰਦੇ ਨੇ ਵੀ ਜੇ ਉਸ ਢੰਗ ਦਾ ਬਿਆਨ ਨਾ ਦਿੱਤਾ ਜਾਂਦਾ ਤੇ ਜਿਹੜੀ ਦਲਿਤ ਵੋਟ ਸੀ ਜਾਂ ਜਿਹੜੀ ਵੋਟ ਦੇ ਉੱਤੇ ਅਜੇ ਤੱਕ ਸਾਡਾ ਕਾਂਗਰਸ ਦਾ ਅਧਿਕਾਰ ਸੀ, ਉਹ ਕਦੇ ਵੀ ਟੁੱਟਣਾ ਨਹੀਂ ਸੀ। ਇਹਦੇ ਨਾਲ ਬਹੁਤ ਵੱਡੀ ਜਿਹੜੀ ਆ ਉਹ ਲੋਕਾਂ 'ਚ ਜਿਹੜੀ ਆ ਉਹ ਮਾੜੀ ਗੱਲ ਵੀ ਗਈ। ਕੀ ਇਦਾਂ ਦੇ ਬਿਆਨ ਦੇਣੇ ਸਾਨੂੰ ਸ਼ੋਭਾ ਦਿੰਦੇ ਨੇ?
ਉਹ ਮੈਂ ਤੁਹਾਡੀ ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਕਿਉਂਕਿ ਜਦੋਂ ਸਟੇਜ ਤੇ ਕੋਈ ਲੀਡਰ ਬੋਲਦਾ ਵਾ, ਫਲੋ 'ਚ ਕਈ ਵਾਰੀ ਬੋਲਿਆ ਜਾਂਦਾ, ਲੇਕਿਨ ਉਹਨਾਂ ਦੀ ਭਾਵਨਾ ਨਹੀਂ ਸੀ, ਉਹਨਾਂ ਦਾ ਜਿਹੜਾ ਵਾ ਢੰਗ ਗਲਤ ਹੋ ਸਕਦਾ ਹੋਇਆ ਜ਼ਰੂਰ ਆ, ਲੇਕਿਨ ਉਹਨਾਂ ਦੀ ਦਿਲੀ ਭਾਵਨਾ ਇਸ ਗੱਲ ਨੂੰ ਪ੍ਰਮੋਟ ਕਰਨ ਸੀ ਵੀ ਕਾਂਗਰਸ ਪਾਰਟੀ ਕਿਹੋ ਜਿਹੀ ਪਾਰਟੀ ਆ ਜਿਹੜੀ ਇੱਕ ਦਲਿਤ ਪਰਿਵਾਰ ਦੇ ਇੱਕ ਬੱਚੇ ਨੂੰ ਹੋਮ ਮਿਨਿਸਟਰ ਬਣਾ ਸਕਦੀ ਆ।
ਜੀ
ਇੱਕ ਕਾਂਗਰਸ ਪਾਰਟੀ ਇਹੋ ਜਿਹੀ ਪਾਰਟੀ ਆ ਜਿਹੜੀ ਇੱਕ ਆਮ ਇਨਸਾਨ ਨੂੰ, ਆਮ ਪੰਜਾਬੀ ਨੂੰ ਰਾਸ਼ਟਰਪਤੀ ਬਣਾ ਸਕਦੀ ਹੈ, ਇਸ ਪੱਗ ਵਾਲੇ ਨੂੰ, ਆਮ ਜਿਹੜੀ ਮਨਮੋਹਨ ਡਾਕਟਰ ਮਨਮੋਹਨ ਸਿੰਘ ਦੋ ਵਾਰੀ ਪ੍ਰਧਾਨ ਮੰਤਰੀ ਬਣਾ ਸਕਦੀ ਆ। ਉਹ ਉਹਨਾਂ ਦਾ ਉਹ ਢੰਗ ਸੀ ਉੱਥੇ ਕਹਿਣ ਚ, ਉਹਨਾਂ ਨੂੰ ਜ਼ਰੂਰ ਉਹਦੀ ਉਹਨੇ ਮਾਫੀ ਵੀ ਮੰਗੀ ਆ। ਔਰ ਮੈਂ ਸਮਝਦਾ ਲੋਕਾਂ ਨੇ ਇਸ ਗੱਲ ਨੂੰ, ਉਹਨਾਂ ਦੀ ਗੱਲ ਨੂੰ ਮੰਨਿਆ ਵੀ ਆ ਵੀ ਉਹ ਫਲੋ ਦੇ ਵਿੱਚ ਬੋਲ ਗਏ ਨੇ, ਪਰ ਉਹਨਾਂ ਦੀ ਭਾਵਨਾ ਇਹ ਗੱਲ ਕਰਨ ਸੀ ਵੀ ਅਸੀਂ ਕਾਂਗਰਸ ਪਾਰਟੀ ਗਰੀਬੀ ਗਰੀਬਾਂ ਦੀ, ਕਾਂਗਰਸ ਪਾਰਟੀ ਜਿਹੜੇ ਲਤਨ ਜਿਹੜੇ ਆਮ ਇਨਸਾਨ ਆ ਉਹਨਾਂ ਦੀ ਪਾਰਟੀ ਆ, ਨਾ ਕਿ ਇਹ ਰਜਵਾੜਾ ਸ਼ਾਹੀਆਂ ਦੀ ਪਾਰਟੀ ਆ, ਨਾ ਕਿ ਇਹ ਕਿਸੇ ਹੋਰ ਅਮੀਰਾਂ ਦੀ ਪਾਰਟੀ ਹੈ, ਗਰੀਬਾਂ ਦੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ, ਸੈਕੂਲਰ ਪਾਰਟੀ ਆ, ਸਾਰੇ ਧਰਮਾਂ ਦਾ, ਭਾਵੇਂ ਉਹ ਐਸਸੀ ਭਾਈਚਾਰੇ ਦਾ ਕੋਈ ਬੰਦਾ ਸੀ, ਭਾਵੇਂ ਗਿਆਨੀ ਜੈਲ ਸਿੰਘ ਓਬੀਸੀ ਵਾਲੇ ਸਨ, ਭਾਵੇਂ ਜਿਹੜੇ ਡਾਕਟਰ ਮਨਮੋਹਨ ਸਿੰਘ ਸਨ ਉਹ ਸ਼ਾਇਦ ਖੱਤਰੀ ਸਿੱਖ ਸਨ, ਸ਼ਹਿਰੀ ਸਿੱਖ ਸਨ, ਸਾਰਿਆਂ ਉਹਨਾਂ ਨੂੰ, ਪਰਿਵਾਰਾਂ ਨੂੰ, ਸਾਰੀਆਂ ਕਮਿਊਨਿਟੀਆਂ ਨੂੰ ਬਰਾਬਰ ਦੇਖਦੀ ਆ, ਉਹ ਸਾਰਿਆਂ ਦਾ ਮਾਣ ਸਨਮਾਨ ਜਿਹੜਾ ਮੈਂ ਸਮਝਦਾ ਕਰਦੀ ਆ।
ਜੀ ਜੀ
ਉਹ ਉਹਨਾਂ ਦੀ ਭਾਵਨਾ ਸੀ, ਉਹ ਉਹਨਾਂ ਦਾ ਇੱਕ ਲੋਕਾਂ ਨੂੰ ਸਮਝਾਉਣ ਵਾਸਤੇ ਉਹ ਉਹਨਾਂ ਉਦਾਹਰਨ ਦਿੱਤੀ, ਲੇਕਿਨ ਉਹਦੇ ਚ ਕੁਝ ਲਫ਼ਜ਼ ਜਿਹੜੇ ਨੇ ਉਹ ਗਲਤ ਬੋਲੇ ਗਏ ਉਹਨਾਂ ਕੋਲ, ਜਿਹਦੀ ਉਹਨਾਂ ਨੇ ਮਾਫੀ ਜਨਤਕ ਤੌਰ ਤੇ ਮੰਗੀ ਆ।
ਜੀ।
ਔਰ ਮੈਂ ਸਮਝਦਾ ਔਰ ਇਹਦੇ ਨਾਲ ਲੋਕਾਂ ਨੂੰ ਗੱਲ ਜਿਹੜੀ ਹੈ, ਪਹਿਲਾਂ ਉਸ ਵੇਲੇ ਕਿਉਂਕਿ ਮੀਡੀਆ ਇਲੈਕਸ਼ਨ ਚੱਲਦਾ ਸੀ, ਉਹਨੂੰ ਮੀਡੀਆ ਨੇ ਹਾਈਲਾਈਟ ਕਰਤਾ ਬਹੁਤ ਜ਼ਿਆਦਾ, ਤੋੜ ਮਰੋੜ ਕੇ ਉਹ ਗੱਲ ਵੀਡੀਓ ਵਾਰ-ਵਾਰ ਚੱਲੀਆਂ, ਉਹਦੇ ਕਰਕੇ ਲੋਕ ਕਨਫਿਊਜ਼ਨ ਜ਼ਰੂਰ ਕ੍ਰੀਏਟ ਹੋਇਆ। ਲੇਕਿਨ ਜਦੋਂ ਸਾਰੀ ਗੱਲ ਲੋਕਾਂ ਨੂੰ ਸਮਝ ਲੱਗੀ, ਲੋਕਾਂ ਨੇ ਇਹ ਰਾਜਾ ਵੜਿੰਗ ਜੀ ਨੇ ਲੋਕਾਂ ਨੂੰ ਸਮਝਾਈ ਆਪਣੀ ਵੀਡੀਓ ਰਾਹੀਂ, ਆਪਣੇ ਬਿਆਨਾਂ ਰਾਹੀਂ, ਔਰ ਲੋਕਾਂ ਨੇ ਉਸ ਗੱਲ ਨੂੰ ਮੰਨਿਆ।
ਬਸ ਸਭ ਜਿਵੇਂ ਹੁਣ ਇਸ ਗੱਲ ਨੂੰ ਤੇ ਆਪਾਂ ਮੰਨ ਵੀ ਲਿਆ, ਚਲੋ ਲੋਕਾਂ 'ਚ ਸਪਸ਼ਟੀਕਰਨ ਆ ਗਿਆ। ਹੁਣ ਜੇ ਦੋ ਚਾਰ ਦਿਨ ਪਹਿਲਾਂ ਦੀ ਗੱਲ ਕਰਦੇ ਆ ਵੀ ਚਰਨਜੀਤ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ ਰਹੇ ਨੇ, ਉਹਨਾਂ ਦੇ ਘਰ ਕੋਈ ਫੰਕਸ਼ਨ ਸੀ, ਉਹਨਾਂ ਦੇ ਬੱਚੇ ਦਾ ਮੇਰਾ ਖਿਆਲ ਜਾਂ ਉਹਦੇ ਦਾ ਬਰਥਡੇ ਸੀ, ਜਿਹੜਾ ਉਹਨਾਂ ਦੇ ਗੁਰੂ ਘਰ 'ਚ ਆਪਣੇ ਘਰ ਅਖੰਡ ਪਾਠ ਸਾਹਿਬ ਕਰਵਾਇਆ। ਉੱਥੇ ਕਾਂਗਰਸ ਦੇ ਜਿਹੜੇ ਸੀ ਸੌ ਦੇ ਕਰੀਬ ਲਗਭਗ ਮੇਰਾ ਖਿਆਲ ਹਲਕਾ ਇੰਚਾਰਜ, ਕੋਈ ਸਾਬਕਾ ਐਮਐਲਏ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਇਹ ਸਾਰੇ ਉੱਥੇ ਪਹੁੰਚਦੇ ਨੇ ਤੇ ਲੋਕਾਂ ਦੇ ਅੰਦਰ ਇੱਕ ਧਾਰਨਾ ਬਣ ਗਈ ਸੀ ਵੀ ਹੁਣ ਕਾਂਗਰਸ ਜਿਹੜੀ ਹੈ ਚੰਨੀ ਦੇ ਥਰੂ ਜਾਂ ਇੱਥੇ ਜਿਹੜਾ ਹੈਗਾ ਉਹ ਏਕਤਾ ਜਿਹੜੀ ਆ ਉਹ ਪੈਦਾ ਹੋ ਗਈ ਹੈ ਤੇ ਸਾਰੀ ਕਾਂਗਰਸ ਫੇਰ ਜਿਹੜੀ ਆ ਉਹ ਇਕੱਠੀ ਹੁੰਦੀ ਨਜ਼ਰ ਆਉਣੀ ਆ ਆਉਂਦੀ ਆ। ਤੇ ਇਹਦੇ ਨਾਲ ਪ੍ਰਭਾਵ ਗਿਆ ਵੀ, ਕਿਉਂਕਿ ਸਾਰੇ ਬੰਦੇ ਇਸ ਗੱਲ ਲਈ ਲੋਕ ਜਾਣਨ ਲੱਗ ਗਏ, ਖੁਸ਼ੀ ਮਨਾਉਂਦੇ ਸੀ। ਪਰ ਅਗਲੇ ਦਿਨ ਹੀ ਜਿਹੜਾ ਹਾਈ ਕਮਾਂਡ ਜਿਹੜੀ ਸਾਡੀ ਪੰਜਾਬ ਦੀ ਜਿਹੜੀ ਦੂਜੀ ਧਿਰ ਸੀ, ਦੂਜਾ ਜਿਹੜਾ ਸਾਡਾ ਜਿਹੜਾ ਵਿੰਗ ਸੀ, ਉਹਨਾਂ ਵੱਲੋਂ ਉਹਨਾਂ ਬੰਦਿਆਂ ਨੂੰ ਜਿਹੜੇ ਸਾਡੇ ਆਪਣੇ ਹੈਗੇ ਸੀ ਹਲਕਾ ਇੰਚਾਰਜ, ਜਿਨ੍ਹਾਂ ਨੇ ਸੰਵਿਧਾਨ ਦੀਆਂ ਜਿਹੜੀਆਂ ਉਹ ਮਾਮਲੇ 'ਚ ਮੀਟਿੰਗਾਂ ਰੱਖੀਆਂ ਸੀ, ਉਹਨਾਂ 'ਚ ਸ਼ਾਮਲ ਨਹੀਂ ਹੋਏ ਕਿਉਂਕਿ ਇੱਥੇ ਆ ਗਏ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਦਿੱਤਾ ਗਿਆ। ਕਿ ਇਹਦੇ ਨਾਲ ਕੀ ਸਮਝਿਆ ਜਾਏ ਵੀ ਇੱਕ ਪਾਸੇ ਤੇ ਆਪਾਂ ਏਕਤਾ ਵੱਲ ਵਧ ਰਹੇ ਹਾਂ ਤੇ ਦੂਜੇ ਪਾਸੇ ਆਪਾਂ ਉਹਨਾਂ ਨੂੰ ਚਾਰ ਜਿਹੜੀ ਆ ਉਹ ਨੋਟਿਸ ਦੇ ਰਹੇ ਹਾਂ। ਇਹਦੇ ਤੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ ਵੀ ਅਜੇ ਵੀ ਧੜਾ ਧੜੇਬੰਦੀ ਉਸੇ ਤਰ੍ਹਾਂ ਕਾਇਮ ਹੈ?
ਨਹੀਂ, ਮੈਂ ਸਮਝਦਾ ਇਹ ਗੱਲ ਗਲਤ ਤਰੀਕੇ ਨਾਲ ਮੀਡੀਆ ਪੇਸ਼ ਕਰਦਾ ਕਿਉਂਕਿ ਕਾਂਗਰਸ ਪਾਰਟੀ 'ਚ ਅਨੁਸ਼ਾਸਨ ਲਿਆਉਣਾ ਚਾਹੁੰਦੀ ਹੈ ਪਾਰਟੀ।
ਜੀ। ਜੀ।
ਇਹ ਪ੍ਰੋਗਰਾਮ ਬੜਾ ਇੱਕ ਇੰਪੋਰਟੈਂਟ ਪ੍ਰੋਗਰਾਮ ਸੀ ਸੰਵਿਧਾਨ ਬਚਾਓ ਵਾਸਤੇ, ਜਿਸ ਵਾਸਤੇ ਰਾਹੁਲ ਗਾਂਧੀ ਲੰਬੀ ਲੜਾਈ ਲੜ ਰਿਹਾ। ਉਹ ਸਾਰੇ ਪੰਜਾਬ ਵਿੱਚ ਇਹ ਆਲ ਇੰਡੀਆ ਕਾਂਗਰਸ ਕਮੇਟੀ ਦਾ ਪ੍ਰੋਗਰਾਮ ਸੀ, ਦਿੱਲੀ ਤੋਂ ਇਹ ਪ੍ਰੋਗਰਾਮ ਪਾਰਟੀ ਵੱਲੋਂ ਆਇਆ ਸੀ ਔਰ ਸਾਰਿਆਂ ਨੂੰ ਆਦੇਸ਼ ਸੀ, ਸਾਰੇ ਜ਼ਿਲ੍ਹਾ ਨਵਾਂ ਜ਼ਿਲ੍ਹਾ ਪ੍ਰਧਾਨ ਨਵੇਂ ਨਵੇਂ ਬਣੇ ਨੇ, ਪਹਿਲਾ ਪ੍ਰੋਗਰਾਮ ਸੀ ਉਹਨਾਂ ਦਾ ਜ਼ਿਲ੍ਹਾ ਲੈਵਲ ਤੇ, ਔਰ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਨਾਲ ਅੱਗੋਂ ਬਲਾਕ ਪ੍ਰਧਾਨਾਂ ਦੇ ਉਹ ਇਹ ਪ੍ਰੋਗਰਾਮ ਵਿੱਚ ਸ਼ਾਮਲ ਹੋਣਾ ਸੀ।
ਜੀ। ਜੀ। ਜੀ।
ਲੇਕਿਨ ਕੁਝ ਥਾਵਾਂ ਤੇ ਜਿਹੜੀ ਲੀਡਰਸ਼ਿਪ ਉੱਥੇ ਗਈ ਆ, ਉਹ ਪ੍ਰੋਗਰਾਮ ਉਹਨਾਂ ਨੇ ਸਭ ਨੂੰ ਸੱਦਾ ਦਿੱਤਾ, ਸਾਰੇ ਪ੍ਰੋਗਰਾਮ 'ਚ ਗਏ ਨੇ। ਜਿਹੜਾ ਮੀਡੀਆ ਨੂੰ ਉਸ ਗੱਲ ਦਾ ਜਵਾਬ ਮਿਲਿਆ ਵੀ ਜਿਹੜੇ ਕਹਿੰਦੇ ਸਨ ਵੀ ਇੱਕ ਦੂਜੇ ਨੂੰ ਲੀਡਰ ਮਿਲਦੇ ਨਹੀਂਗੇ, ਸਾਰੇ ਲੀਡਰ ਉਹਨਾਂ ਦੇ ਘਰਾਂ 'ਚ ਗਏ ਨੇ ਔਰ ਉਹਦੇ ਜਾ ਕੇ ਉਹਨੇ ਸ਼ੁਭ ਕਾਮਨਾ ਦਿੱਤੀਆਂ ਉਹਨਾਂ ਦੇ ਬੇਟੇ ਨੂੰ।
ਜੀ।
ਮੈਂ ਆਪ ਖੁਦ ਗਿਆ ਵਾਂ, ਉਹ ਸਾਰੇ ਲੀਡਰ ਸਾਹਿਬਾਨ ਉੱਥੇ ਆਏ ਸਨ।
ਜੀ। ਜੀ।
ਲੇਕਿਨ ਜਿਹੜਾ ਦੂਜਾ ਨੋਟਿਸਾਂ ਦੀ ਗੱਲ ਆ, ਉਹ ਪ੍ਰੋਗਰਾਮ ਉਹ ਅਨੁਸ਼ਾਸਨ ਲਿਆਉਣ ਵਾਸਤੇ ਪਾਰਟੀ ਨੇ, ਕਿਉਂਕਿ ਕਈ ਵਾਰੀ ਪ੍ਰੋਗਰਾਮ ਜਿਹੜੇ ਆ ਉਹ ਬਹੁਤੇ ਥਾਵਾਂ ਤੇ ਹੋਏ ਨੇ, ਇੱਕ ਦੋ ਥਾਵਾਂ ਤੇ ਤੋਂ ਕੋਈ ਬੰਦੇ ਤੇ ਜਿਹੜਾ ਮੈਂ ਮੀਡੀਆ 'ਚ ਦੇਖਿਆ ਵਾ, ਮੈਨੂੰ ਉਹਨਾਂ ਗੱਲਾਂ ਦਾ ਪਤਾ ਨਹੀਂ, ਪਰ ਜਿਹੜੇ ਤੁਸੀਂ ਮੀਡੀਆ ਨੇ ਹਾਈਲਾਈਟ ਕੀਤਾ ਵੀ ਨੋਟਿਸ ਹੋਏ ਨੇ, ਉਹ ਨਵੇਂ ਜ਼ਿਲ੍ਹਾ ਪ੍ਰਧਾਨਾਂ ਨੇ ਕੀਤੇ ਨੇ, ਨਵਿਆਂ ਨੇ, ਉਹ ਕੋਈ ਪ੍ਰਦੇਸ਼ ਵੱਲੋਂ ਨਹੀਂ ਹੋਏ।
ਜੀ। ਜੀ।
ਉਹ ਲੋਕਲ ਲੈਵਲ ਤੇ ਉੱਤੇ ਉਹਨਾਂ ਨੇ ਆਪਣੇ ਬਲਾਕ ਪ੍ਰਧਾਨਾਂ ਨੂੰ ਦੱਸਣ ਵਾਸਤੇ ਵੀ ਤੁਸੀਂ ਜਿਹੜੀ ਆ ਵੀ ਤੁਸੀਂ ਇਹ ਪ੍ਰੋਗਰਾਮ ਜਿਹੜੇ 'ਚ ਨਹੀਂ ਆਏ, ਕਿਉਂਕਿ ਬਲਾਕ ਪ੍ਰਧਾਨਾਂ ਦੀ ਬੜੀ ਇੱਕ ਅਹਿਮ ਜ਼ਿੰਮੇਵਾਰੀ ਆ। ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਆਰਗੇਨਾਈਜੇਸ਼ਨ ਨੂੰ ਬਹੁਤ ਮਜ਼ਬੂਤ ਕਰ ਰਹੀ ਆ ਸੰਗਠਨ ਸਿਰਜਣ ਰਾਹੀਂ, ਇਹ ਜਿਹੜੇ ਨਵੇਂ ਪ੍ਰਧਾਨ ਲਾਏ ਨੇ, ਔਰ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਸਾਰਿਆਂ ਨਾਲ ਲੈ ਕੇ ਚੱਲ ਰਹੇ ਨੇ।
ਜੀ।
ਪਰ ਜੇ ਕੋਈ ਉਹਦੇ 'ਚ ਨਹੀਂ ਆਉਂਦਾ ਤੇ ਉਹ ਨੋਟਿਸ ਇੱਕ ਵਾਰੀ ਉਹਨਾਂ ਨੂੰ ਦਿੱਤੇ ਨੇ, ਉਹ ਕੋਈ ਉਹਨਾਂ ਦੀ ਏਡੀ ਵੱਡੀ ਗੱਲ ਨਹੀਂ ਹੈਗੀ, ਸਪਸ਼ਟੀਕਰਨ ਦੇਣਗੇ ਅਸੀਂ ਪ੍ਰੋਗਰਾਮ ਸਾਂ ਕਿਤੇ ਪਰਿਵਾਰਕ ਜਿਵੇਂ ਸਾਂ ਜਾਂ ਅਸੀਂ ਉਸ ਪ੍ਰੋਗਰਾਮ ਤੋਂ ਲੇਟ ਹੋ ਗਏ ਹਾਂ, ਉਹ ਕੋਈ ਮਸਲਾ ਐਡਾ ਵੱਡਾ ਨਹੀਂ ਜਿੰਨਾ ਮੀਡੀਆ ਵਾਲੇ ਹਾਈਲਾਈਟ ਕਰਦੇ ਨੇ। ਔਰ ਉਹ ਕੋਈ ਸਾਰੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕੇ ਨੇ, ਦੋ ਸੌ ਪੈਂਤੀ ਚਾਲੀ ਬਲਾਕ ਨੇ, ਦੋ ਚਾਰ ਥਾਵਾਂ ਸਾਰੀਆਂ ਥਾਵਾਂ ਤੇ ਪ੍ਰੋਗਰਾਮ ਹੋਏ ਨੇ, ਉਨੱਤੀ ਜ਼ਿਲ੍ਹੇ ਨੇ।
ਜੀ।
ਔਰ ਮੈਂ ਸਮਝਦਾ ਦੋ ਤਿੰਨ ਥਾਵਾਂ ਤੇ ਜੇ ਕੋਈ ਇਹੋ ਜਿਹੀ ਗੱਲ ਹੋਈ ਹੈ ਤੇ ਉਹ ਜ਼ਿਲ੍ਹਾ ਪ੍ਰਧਾਨਾਂ ਲੈਵਲ ਤੇ ਹੋਈ ਹੈ, ਨਾ ਕਿ ਕਿਸੇ ਲੀਡਰਸ਼ਿਪ ਦੇ।
ਜੀ। ਜੀ। ਜਿਵੇਂ ਕਿ ਹੁਣ ਆਪਾਂ ਸਾਡਾ ਜਿਹੜਾ ਮੋਹਾਲੀ ਜ਼ਿਲ੍ਹਾ ਹੈ, ਖਾਸ ਕਰਕੇ ਮੋਹਾਲੀ ਸ਼ਹਿਰ ਆ, ਇਹ ਇੱਕ ਇੰਡਸਟਰੀਅਲ ਹੱਬ ਰਹੀ ਆ। ਤੇ ਇਸ ਇੰਡਸਟਰੀਅਲ ਹੱਬ ਦੇ ਵਿੱਚ ਵੀ ਤੁਸੀਂ ਬਹੁਤ ਵੱਡੇ ਪੱਧਰ ਤੇ ਜਿੱਥੇ ਕੌਂਸਲ ਵੱਲੋਂ ਇੱਕ ਡਿਪਟੀ ਮੇਅਰ ਹੋਣ ਦੇ ਨਾਤੇ ਬਹੁਤ ਵੱਡੀਆਂ ਜਿਹੜੀਆਂ ਮੰਗਾਂ ਵੀ ਉਠਾਈਆਂ, ਕੁਝ ਮੰਗਾਂ ਤੁਸੀਂ ਬਹੁਤ ਆਪਣੇ ਜ਼ੋਰ ਦੇ ਨਾਲ ਸੋਲਵ ਵੀ ਕੀਤੀਆਂ। ਕੀ ਕਾਂਗਰਸ ਜੇ ਅੱਗੇ ਦੋ ਹਜ਼ਾਰ ਸਤਾਈ ਚ ਆਪਣੀ ਇਲੈਕਸ਼ਨ ਲੜਦੀ ਹੈ ਤੇ ਆਪਾਂ ਮੋਹਾਲੀ ਵਾਸਤੇ ਕਿਹੜੇ ਅਜਿਹੇ ਮਤਲਬ ਏਜੰਡੇ ਰੱਖਾਂਗੇ ਜਿਹਦੇ ਨਾਲ ਲੋਕ ਜਿਹੜੇ ਨੇ ਸਾਡੇ ਮੋਹਾਲੀ ਵਾਲੇ ਜਿਹੜੀਆਂ ਦੂਸਰੀਆਂ ਪਾਰਟੀਆਂ ਵੱਲ ਨਜ਼ਰ ਰੱਖਦੇ ਰਹੇ ਤੇ ਉਹ ਕਾਂਗਰਸ ਵੱਲ ਆਉਣ, ਉਹ ਕਿਹੜੇ ਅਜਿਹੇ ਤੁਸੀਂ ਜਿਹੜੇ ਮੁੱਦੇ ਇੱਥੇ ਰੱਖੋਗੇ ਜਾਂ ਕਿਸ ਢੰਗ ਦਾ ਮਤਲਬ ਮੋਹਾਲੀ ਦਾ ਜਿਹੜਾ ਉਹ ਚੋਣ ਦੇ ਮਾਮਲੇ 'ਚ ਕਾਂਗਰਸ ਕਿੱਦਾਂ ਦਾ ਰੋਲ ਅਦਾ ਕਰੇਗੀ?
ਦੇਖੋ, ਕਾਂਗਰਸ ਪਾਰਟੀ ਹਮੇਸ਼ਾ ਮੋਹਾਲੀ ਦੇ ਵਿਕਾਸ ਵਾਸਤੇ ਕੰਮ ਕਰਦੀ ਰਹੀ ਹੈ। ਮੈਂ ਖਾਸ ਨਿੱਜੀ ਤੌਰ ਤੇ ਮੋਹਾਲੀ ਦੀਆਂ ਬਹੁਤ ਸਾਰੀਆਂ ਲੜਾਈਆਂ ਲੜੀਆਂ।
ਜੀ।
ਮੋਹਾਲੀ ਦਾ ਇੱਕ ਜਿਹੜਾ ਮੈਂ ਪੱਚੀ ਛੱਬੀ ਕੇਸ ਹਾਈ ਕੋਰਟ 'ਚ ਲੈ ਗਿਆ ਪੀਆਈਐਲ ਰਾਹੀਂ, ਉੱਥੋਂ ਪੀਆਈਐਲ ਹਾਈ ਕੋਰਟ ਤੋਂ ਕਈ ਮੰਗਾਂ ਮੈਂ ਜਿਹੜੀਆਂ ਮਨਵਾਈਆਂ ਹਾਈ ਕੋਰਟ ਦੇ ਰਾਹੀਂ ਮੋਹਾਲੀ ਦੇ ਲੋਕਾਂ ਦੀਆਂ, ਭਾਵੇਂ ਪਾਣੀ ਦਾ ਮਸਲਾ ਸੀ, ਭਾਵੇਂ ਹੋਰ ਕਈ ਮਸਲੇ ਸਨ।
ਜੀ।
ਔਰ ਆਉਣ ਵਾਲੇ ਸਮੇਂ 'ਚ ਜਦੋਂ ਸਰਕਾਰ ਬਣੇਗੀ, ਪਰਮਾਤਮਾ ਮੌਕਾ ਦੇਵੇਗਾ, ਆਪਾਂ ਮੋਹਾਲੀ ਦੇ ਡਿਵੈਲਪਮੈਂਟ ਵਾਸਤੇ, ਕਿਉਂਕਿ ਮੋਹਾਲੀ ਇੱਕ ਆਮ ਸ਼ਹਿਰ ਨਹੀਂ ਰਹਿ ਗਿਆ, ਇਹ ਮਿੰਨੀ ਰਾਜਧਾਨੀ ਹੈ, ਮਲਟੀ ਕਲਚਰ ਇੱਥੇ ਲੋਕ ਰਹਿੰਦੇ ਨੇ।
ਜੀ।
ਔਰ ਉਹਦੇ ਵਾਸਤੇ ਅਸੀਂ ਇੱਥੇ ਮੋਹਾਲੀ ਦੇ ਇਹ ਜਿਹੜਾ ਭਾਵੇਂ ਸਿਟੀ ਬੱਸ ਸਰਵਿਸ ਦੀ ਗੱਲ ਹੋਵੇ, ਭਾਵੇਂ ਮੋਹਾਲੀ ਦੇ ਆਪਣਾ ਪੋਲੂਸ਼ਨ ਬਚਾਉਣ ਦੀ ਗੱਲ ਹੋਵੇ, ਭਾਵੇਂ ਇੱਥੇ ਗਾਰਬੇਜ ਦੇ ਹੱਲ ਕਰਨ ਦੀ ਗੱਲ ਹੋਵੇ, ਭਾਵੇਂ ਇੱਥੇ ਆਪਣਾ ਮੋਹਾਲੀ ਨੂੰ ਟ੍ਰੈਫਿਕ ਫ੍ਰੀ ਕਰਨ ਦੀ ਗੱਲ ਹੋਵੇ, ਉਹ ਸਾਰਿਆਂ ਕੰਮਾਂ ਤੇ ਕੰਮ ਕਰਨ ਦੀ ਲੋੜ ਆ। ਮੈਡੀਕਲ ਜਿਹੜਾ ਹੱਬ ਆ ਇਸ ਵੇਲੇ ਬਣਿਆ, ਉਹਨੂੰ ਹੋਰ ਪ੍ਰਮੋਟ ਕਰਨ ਦੀ ਲੋੜ ਆ।
ਜੀ।
ਐਜੂਕੇਸ਼ਨ ਵਾਸਤੇ, ਕਿਉਂਕਿ ਐਜੂਕੇਸ਼ਨ ਦਾ ਇੱਥੇ ਬਹੁਤ ਪ੍ਰਾਈਵੇਟੇਸ਼ਨ ਯੂਨੀਵਰਸਿਟੀਆਂ ਹੋਈਆਂ ਨੇ, ਬਣੀਆਂ ਨੇ, ਉਹਨੂੰ ਪ੍ਰਮੋਟ ਕਰਨ ਦੀ ਲੋੜ ਆ ਆਮ ਬੱਚਿਆਂ ਵਾਸਤੇ, ਆਮ ਲੋਕਾਂ ਵਾਸਤੇ, ਗਰੀਬ ਘਰਾਂ ਦੇ ਬੱਚਿਆਂ ਨੂੰ ਦੂਜਾ ਰੁਜ਼ਗਾਰ ਇੱਥੇ ਕਿੱਦਾਂ ਪੈਦਾ ਕਰਨਾ, ਇੰਡਸਟਰੀ ਨੂੰ ਕਿੱਦਾਂ ਪ੍ਰਮੋਟ ਕਰਨਾ, ਉਹਦੇ ਸਾਰਿਆਂ ਵਾਸਤੇ ਜਿਹੜਾ ਇਨਫਰਾਸਟ੍ਰਕਚਰ ਆ ਉਹ ਬੜਾ ਜ਼ਰੂਰੀ ਆ, ਭਾਵੇਂ ਸੜਕਾਂ ਦਾ ਹੋਵੇ, ਭਾਵੇਂ ਉਹ ਸੀਵਰੇਜ ਦਾ ਹੋਵੇ, ਭਾਵੇਂ ਉਹ ਪੁਰਾਣਾ ਸਿਸਟਮ ਜਿਹੜਾ ਸਾਰਾ ਇੱਥੇ ਆਪਣਾ ਡੈਮੇਜ ਹੋ ਚੁੱਕਾ ਗਮਾਡਾ ਵੱਲੋਂ ਬਣਾਇਆ ਹੋਇਆ, ਭਾਵੇਂ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਇੰਟਰਨੈਸ਼ਨਲ ਫਲਾਈਟਾਂ ਚਲਾਉਣ ਦੀ ਗੱਲ ਹੋਵੇ, ਇਹ ਸਾਰੇ ਮਸਲਿਆਂ ਤੇ ਕੰਮ ਕਰਨ ਦੀ ਲੋੜ ਆ।
ਜੀ। ਜੀ। ਜੀ।
ਨਵਾਂ ਹਸਪਤਾਲ ਇਹ ਬਣਾਉਣ ਦੀ ਗੱਲ ਆ, ਨਵੇਂ ਇੱਥੇ ਸਕੂਲ ਹੋਰ, ਕਿਉਂਕਿ ਪ੍ਰਾਈਵੇਟ ਬਹੁਤ ਨੇ, ਸਰਕਾਰੀ ਸਕੂਲ ਖੋਲ੍ਹਣ ਦੀ ਲੋੜ ਆ। ਇਹ ਸਾਰੇ ਕੰਮਾਂ ਤੇ ਕੰਮ ਕਰਨ ਦਾ ਜਿਹੜਾ ਉਹ ਮੌਕਾ ਮਿਲਿਆ, ਜ਼ਰੂਰ ਕਰਾਂਗੇ।
ਜੀ। ਜਿਵੇਂ ਕਿ ਮਤਲਬ ਆਮ ਤੌਰ ਤੇ ਤੁਹਾਨੂੰ ਪਤਾ ਕਿ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਐਲਾਨ ਤੇ ਬਹੁਤ ਕਰ ਰਹੀ ਹੈ। ਆ ਇੱਕ ਨਵੀਂ ਯੂਨੀਵਰਸਿਟੀ ਦਾ ਵੀ ਐਲਾਨ ਕੀਤਾ, ਪਹਿਲੀਆਂ ਯੂਨੀਵਰਸਿਟੀਆਂ ਸਾਡੇ ਕੋਲ ਸਾਂਭੀਆਂ ਨਹੀਂ ਗਈਆਂ, ਤੇ ਪੰਜਾਬ ਦਿਨੋਂ ਦਿਨ ਸਾਡਾ ਕਰਜ਼ੇ 'ਚ ਆਉਂਦਾ ਜਾ ਰਿਹਾ। ਜੇ ਅੱਜ ਦੀ ਗੱਲ ਕਰੀਏ ਤੇ ਘੱਟੋ ਘੱਟ ਸਾਢੇ ਤਿੰਨ ਲੱਖ ਤੋਂ ਉੱਪਰ ਜਿਹੜਾ ਲੱਖ ਦਾ ਕਰੋੜ ਜਿਹੜਾ ਕਰਜ਼ਾ ਹੈ ਉਹ ਪੰਜਾਬ ਸਰਕਾਰ ਤੇ ਚੜ੍ਹ ਗਿਆ। ਕੀ ਕਾਂਗਰਸ ਦੀ ਸਰਕਾਰ ਜੇ ਆਉਂਦੀ ਹੈ ਤੇ ਇਸ ਕਰਜ਼ੇ 'ਚ ਵਾਧਾ ਕਰੇਗੀ ਜਾਂ ਇਸ ਕਰਜ਼ੇ ਨੂੰ ਪੰਜਾਬ ਨੂੰ ਮੁਕਤ ਕਰਨ ਵਾਲੇ ਪਾਸੇ ਉਹ ਆਪਣੀ ਕੋਈ ਨੀਤੀ ਬਣਾਏਗੀ?
ਪਾਲਿਸੀ ਦੇ ਵਿੱਚ ਵਿੱਚ ਚੇਂਜ ਕਰਨ ਦੀ ਲੋੜ ਆ। ਪਾਲਿਸੀਆਂ ਝੂਠ ਬੋਲੇ, ਇਹ ਕਹਿੰਦੇ ਸਨ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਰੇਤਾ ਤੋਂ ਲਿਆਉਣਾ, ਤੀਹ ਹਜ਼ਾਰ ਕਰੋੜ ਰੁਪਈਆ ਅਸੀਂ ਜਿਹੜਾ ਵਾ ਉਹ ਐਕਸਾਈਜ਼ ਤੋਂ ਲਿਆਉਣਾ, ਜਿਹੜੇ ਕਿ ਸਭ ਝੂਠੇ ਸਨ।
ਜੀ।
ਇਹ ਕਹਿੰਦੇ ਸਨ ਤਿੰਨ ਹਜ਼ਾਰ ਕਰੋੜ ਰੁਪਈਆ ਤੇ ਅਸੀਂ ਜਿਹੜਾ ਵਾ ਕਰਪਸ਼ਨ ਦੂਰ ਕਰਕੇ ਜਿਹੜਾ ਵਾ ਉੱਥੋਂ ਇਕੱਠਾ ਕਰਾਂਗੇ। ਲੇਕਿਨ ਅੱਜ ਉਹ ਦਾਅਵੇ ਇਹ ਤੇ ਇਹਨਾਂ ਤੇ ਅੱਜ ਤੱਕ ਦੇ ਇਤਿਹਾਸ ਵਿੱਚ ਇੰਨਾ ਮੇਰਾ ਖਿਆਲ ਆ ਪਿਛਲੇ ਵੀਹਾਂ ਸਾਲਾਂ 'ਚ ਐਡਵਰਟਾਈਜ਼ਮੈਂਟ ਤੇ ਪੈਸੇ ਨਹੀਂ ਖਰਚੇ ਜਿੰਨੇ ਇਹਨਾਂ ਨੇ ਖਰਚੇ। ਤੁਸੀਂ ਜਿਹੜਾ ਯੂਨੀਵਰਸਿਟੀਆਂ ਦੀ ਗੱਲ ਕੀਤੀ, ਇਹਨਾਂ ਨੇ ਪੰਜਾਬ ਦੇ ਵਿੱਚ ਬੜਾ ਦਾਅਵਾ ਕੀਤਾ ਸੀ ਵੀ ਅਸੀਂ ਸੋਲਾਂ ਮੈਡੀਕਲ ਕਾਲਜ ਖੋਲ੍ਹਣ ਜਾ ਰਹੇ ਹਾਂ, ਆਉਣ ਵਾਲੇ ਸਾਲ 'ਚ ਸੋਲਾਂ ਮੈਡੀਕਲ ਕਾਲਜ ਖੁੱਲ੍ਹ ਜਾਣਗੇ।
ਬਿਲਕੁਲ ਜੀ। ਜੀ।
ਮੈਂ ਤੁਹਾਨੂੰ ਦੱਸ ਦਿਆਂ ਵੀ ਮੋਹਾਲੀ ਦਾ ਮੈਡੀਕਲ ਕਾਲਜ ਜਿਹੜਾ ਕਿ ਬਿਆਸੀ ਸੈਕਟਰ ਆਪਣਾ ਚੁਰਾਸੀ ਸੈਕਟਰ ਵਿੱਚ ਬਣਨਾ ਸੀ, ਉੱਥੇ ਇੱਕ ਇੱਟ ਵੀ ਨਹੀਂ ਲੱਗੀ।
ਜੀ।
ਪੁਰਾਣਾ ਮੋਹਾਲੀ ਦਾ ਜਿਹੜਾ ਮੈਡੀਕਲ ਕਾਲਜ ਚੱਲ ਰਿਹਾ, ਜਿਹਦੇ 'ਚ ਅੱਜ ਪੰਜ ਸੈਸ਼ਨ ਹੋ ਚੁੱਕੇ ਨੇ, ਪੰਜ ਸੌ ਬੱਚਾ ਦੇਸ਼ ਦਾ ਭਵਿੱਖ, ਜਿਨ੍ਹਾਂ ਨੇ ਦੇਸ਼ ਦੀ ਸੇਵਾ ਕਰਨੀ ਆ, ਉਹ ਵੱਖ-ਵੱਖ ਪੰਜ ਸੈਸ਼ਨ 'ਚ ਪੜ੍ਹ ਕੇ ਪੰਜ ਸੌ ਡਾਕਟਰ ਬਣ ਰਿਹਾ, ਲੇਕਿਨ ਉਹਨਾਂ ਦੇ ਨਾ ਤੇ ਉੱਥੇ ਬੈਠਣ ਲਈ ਥਾਂ ਪ੍ਰਾਪਰ ਆ, ਨਾ ਉਹਨਾਂ ਦੀ ਲਾਇਬ੍ਰੇਰੀਆਂ ਪ੍ਰਾਪਰ ਨੇ, ਨਾ ਲੈਬਾਰਟਰੀਆਂ ਪ੍ਰਾਪਰ ਨੇ।
ਜੀ। ਜੀ। ਜੀ।
ਉਹ ਹਸਪਤਾਲ ਦੀ ਜਿਹੜੀ ਕਿ ਦੂਜੀ ਬਿਲਡਿੰਗ ਚੱਲ ਰਿਹਾ, ਇੱਕ ਸਕੂਲ ਨੁਮਾ ਬਿਲਡਿੰਗ 'ਚ ਮੈਡੀਕਲ ਕਾਲਜ ਚੱਲ ਰਿਹਾ, ਜਿਹੜੀ ਉਹਦੀ ਬਿਲਡਿੰਗ ਬਣਨੀ ਸੀ ਉਹਦੇ ਤੇ ਇਹਨਾਂ ਨੇ ਤੂੰ ਅੱਜ ਤੱਕ ਪੂਣੀ ਨਹੀਂ ਕੱਟੀ।
ਜੀ।
ਇਹ ਸਰਕਾਰ ਦਾਅਵੇ ਐਡਵਰਟਾਈਜ਼ਮੈਂਟ ਦੇ ਕਰਦੇ ਨੇ, ਨਵਾਂ ਕਾਲਜ ਤੇ ਮੈਡੀਕਲ ਕਾਲਜ ਖੋਲ੍ਹਣ ਦੀ ਥਾਂ ਤੇ ਕਾਂਗਰਸ ਸਰਕਾਰ ਵੇਲੇ ਖੁੱਲਿਆ ਮੋਹਾਲੀ ਦਾ ਮੈਡੀਕਲ ਕਾਲਜ ਅੱਜ ਉਹ ਤਰਸਯੋਗ ਹਾਲਾਤ ਤੇ ਨੇ।
ਬਿਲਕੁਲ।
ਉਹ ਜਗ੍ਹਾ ਉਹਦੇ ਵਾਸਤੇ ਜ਼ਰੂਰ ਮਿਲੀ ਆ, ਲੇਕਿਨ ਇਹਦੀ ਚਾਰ ਦੀਵਾਰੀ ਵੀ ਸਰਕਾਰ ਨਹੀਂ ਕਰਾ ਸਕੀ।
ਜੀ।
ਇਸ ਕਰਕੇ ਮੈਂ ਸਮਝਦਾ ਸਾਰੇ ਕੰਮਾਂ ਤੇ ਕੰਮ ਕਰਨ ਦੀ ਲੋੜ ਆ ਔਰ ਪਰਮਾਤਮਾ ਨੇ ਕਿਰਪਾ ਕੀਤੀ, ਮੌਕਾ ਦਿੱਤਾ। ਆਉਣ ਵਾਲੇ ਸਮੇਂ 'ਚ ਮੋਹਾਲੀ ਜੋ ਕਾਲਜ ਵੀ ਬਣਾਵਾਂਗੇ, ਮੈਡੀਕਲ ਕਾਲਜ ਇੱਥੇ ਏਐਮਜੀ ਦੇ ਬਰਾਬਰ ਦਾ ਇੱਕ ਹਸਪੀਟਲ ਬਣਨਾ, ਉਹਦੇ ਨਾਲ ਉਹ ਵੀ ਬਣਾਵਾਂਗੇ, ਉਹ ਸਾਰੇ ਕੰਮ ਜਿਹੜੇ ਉਹ ਕਰਾਂਗੇ।
ਜੀ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਸਾਡੇ ਕਨੈਕਟ ਤੇ ਬਹੁਤ, ਤੁਹਾਨੂੰ ਪਤਾ ਹੈ ਵੀ ਬਹੁਤ ਜ਼ਿਆਦਾ ਕੋਈ ਸਾਢੇ ਸੱਤ ਲੱਖ ਦੇ ਕਰੀਬ ਜਿਹੜੇ ਪੰਜਾਬੀ ਕੈਨੇਡਾ 'ਚ ਨੇ ਔਰ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੇ ਪੰਜਾਬੀ ਬੈਠੇ ਨੇ, ਤੇ ਇਹਨਾਂ ਸਭਨਾਂ ਪੰਜਾਬੀਆਂ ਦਾ ਜਿਹੜਾ ਧਿਆਨ ਹੁੰਦਾ ਉਹ ਆਪਣੇ ਉਸ ਪੰਜਾਬ ਵੱਲ ਹੁੰਦਾ, ਕਿਉਂਕਿ ਪੰਜਾਬ ਦੀ ਮਿੱਟੀ ਦਾ ਮੋਹ ਉਹਨਾਂ ਦੇ ਅੰਦਰ ਹੈ। ਕਿ ਜਿੰਨੀਆਂ ਵੀ ਚੋਣਾਂ ਹੁਣ ਤੱਕ ਲੜੀਆਂ ਜਾਂ ਨਵੀਆਂ ਜਿਹੜੀਆਂ, ਭਾਵੇਂ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਦੋਂ ਵੀ ਸਰਕਾਰ ਬਣਦੀ ਹੈ ਤੇ ਇਹ ਕਿਤੇ ਨਾ ਕਿਸੇ ਰੂਪ ਦੇ ਵਿੱਚ ਪੰਜਾਬ ਆਣ ਕੇ ਮਦਦ ਕਰਦੇ ਨੇ। ਤੇ ਉਹ ਅੱਜ ਵੀ ਚਿੰਤਾਤੁਰ ਨੇ ਇਹ ਕੈਨੇਡਾ ਦੇ ਜਿਹੜੇ ਪੰਜਾਬੀ ਨੇ ਖਾਸ ਕਰਕੇ। ਸੋ ਇਸ ਕਰਕੇ ਉਹਨਾਂ ਪੰਜਾਬੀਆਂ ਲਈ ਤੁਸੀਂ ਜਿਹੜਾ ਉਹਨਾਂ ਨੂੰ ਸਹੀ ਢੰਗ ਨਾਲ ਜ਼ਮੀਨੀ ਪੱਧਰ ਤੇ ਜਿਹੜੀ ਜਾਣਕਾਰੀ ਦਿੱਤੀ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਬੇਦੀ ਸਾਹਿਬ।
ਧੰਨਵਾਦ ਸਾਰਿਆਂ ਦਾ। ਔਰ ਮੈਂ ਵਿਸ਼ਵਾਸ ਦਿਵਾਉਂਦਾ ਸਾਰਿਆਂ ਦੇ ਭਰਾਵਾਂ ਨੂੰ ਵੀ ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਹਮੇਸ਼ਾ ਐਨ ਆਰ ਆਈਆਂ ਦਾ ਖਿਆਲ ਰੱਖਦੀ ਆ ਔਰ ਸਾਰਿਆਂ ਦਾ ਜਿਹੜੇ ਇਹ ਸਰਕਾਰ ਜਿਹੜੀ ਪਿੱਛੋਂ ਜਿਨ੍ਹਾਂ ਇਹਨਾਂ ਨੇ ਇਹਨਾਂ ਫੰਡ ਇਕੱਠਾ ਕੀਤਾ ਸੀ ਉਹਨਾਂ ਤੋਂ ਹਿਸਾਬ ਨਹੀਂ ਦੇ ਸਕੀ ਇਹ ਪਾਰਟੀ।
ਜੀ।
ਔਰ ਮੈਂ ਸਮਝਦਾ ਸਾਰੇ ਇਹਨਾਂ ਦੇ ਭਰਾਵਾਂ ਨੇ ਜਿਸ ਤਰ੍ਹਾਂ ਉਹਨਾਂ ਦੀ ਮਦਦ ਕੀਤੀ, ਇਸ ਦੀ ਲੋੜ ਆ ਉਹਨਾਂ ਨੂੰ ਸਾਰੇ ਭਰਾਵਾਂ ਨੂੰ ਬੇਨਤੀ ਹੈ ਮੇਰੀ ਤੁਹਾਡੇ ਰਾਹੀਂ ਉਹ ਕਾਂਗਰਸ ਪਾਰਟੀ ਦੀ ਮਦਦ ਕਰਨ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ, ਜੋ ਉਹਨਾਂ ਦੇ ਮਨ ਦੀ ਇੱਕ ਖਾਹਿਸ਼ ਆ।
ਜੀ। ਕਿਉਂਕਿ ਉਹਨਾਂ ਦੀਆਂ ਡਿਮਾਂਡਸ ਬਹੁਤ ਵੱਡੀਆਂ ਰਹੀਆਂ ਨੇ, ਕਿਉਂਕਿ ਜਿੰਨੀਆਂ ਵੀ ਸਾਡੇ ਆਪਣੀ ਜਾਂਦੇ ਜਾਂਦੇ ਗੱਲ ਕਰ ਰਹੇ ਆ, ਜਿਹੜੀਆਂ ਵੀ ਐਨ ਆਰ ਆਈ ਦੀਆਂ ਜ਼ਮੀਨਾਂ ਜਾਇਦਾਦਾਂ ਨੇ ਉਹ ਜਾਂ ਤਾਂ ਉੱਥੇ ਦੱਬੀਆਂ ਜਾਂਦੀਆਂ, ਤੇ ਜੇ ਇੱਥੋਂ ਕੋਈ ਜਾ ਕੇ ਉੱਥੇ ਕਿਸੇ ਪੁਲਿਸ ਨੂੰ ਜਾਂ ਸਿਸਟਮ ਨੂੰ ਅਪਰੋਚ ਕਰਦਾ ਤੇ ਉਹ ਪੰਦਰਾਂ ਪੰਦਰਾਂ ਚੌਦਾਂ ਚੌਦਾਂ ਦਿਨ ਖਰਾਬ ਹੋ ਕੇ ਵਿਚਾਰੇ ਵਾਪਸ ਆ ਜਾਂਦੇ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਐਨ ਆਰ ਆਈ ਡਿਪਾਰਟਮੈਂਟ ਤੇ ਬਣਾਤੇ ਪਰ ਉਹ ਇਹਨਾਂ ਦੀ ਸੁਣਵਾਈ ਨਹੀਂ ਕਰ ਪਾਉਂਦੇ। ਸਭ ਤੋਂ ਵੱਡੀ ਡਿਮਾਂਡ ਐਨ ਆਰ ਆਈ ਦੀ ਇਹੀ ਹੈ ਕਿ ਸਾਡੀਆਂ ਜਿਹੜੀਆਂ ਜਾਇਦਾਦਾਂ ਪੰਜਾਬ ਦੇ ਵਿੱਚ ਹੈ ਜਾਂ ਸਾਨੂੰ ਜਿਹੜੀਆਂ ਸਮੱਸਿਆਵਾਂ ਪੰਜਾਬ ਚ ਆਉਂਦੀਆਂ ਨੇ, ਉਹਨੂੰ ਜਿਹੜੀ ਵੀ ਪਾਰਟੀ ਹੱਲ ਕਰੇਗੀ ਅਸੀਂ ਉਹਦੇ ਨਾਲ ਆ।
ਜੀ।
ਹੁਣ ਜ਼ਰੂਰ ਮੈਂ ਆਪਾਂ ਪੂਰਾ ਭਰੋਸਾ ਦਿੰਦੇ ਹਾਂ ਵੀ ਪੂਰਾ ਕਾਂਗਰਸ ਸਰਕਾਰ ਬਣ ਕੇ ਉਹਨਾਂ ਦੇ ਸਾਰੇ ਮਸਲਿਆਂ ਦੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਜੀ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸੋ ਇਹ ਸੀ ਸਾਡੇ ਕੁਲਜੀਤ ਸਿੰਘ ਬੇਦੀ ਜੀ, ਜਿਹੜੇ ਸੀਨੀਅਰ ਕਾਂਗਰਸ ਆਗੂ ਨੇ ਔਰ ਮੋਹਾਲੀ ਦੇ ਡਿਪਟੀ ਮੇਅਰ Municipalcorporation ਦੇ ਨੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਚਰਚਾ ਲਈ, ਉਦੋਂ ਤੱਕ ਨਿਰੰਜਨ ਸਿੰਘ ਲਾਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।